ਸਤਿ ਸ਼੍ਰੀ ਅਕਾਲ ਦੋਸਤੋ, 29 ਅਪ੍ਰੈਲ 2025, ਅੱਜ ਮੰਗਲਵਾਰ ਦਾ ਦਿਨ ਹੈ ਤੇ ਦੂਜੀ ਨਾਨਕਾ ਗੇੜੀ ਹੈ ਪਿੰਡ balowal, ਜ਼ਿਲ੍ਹਾ ਲੁਧਿਆਣਾ। ਤੇ ਅੱਜ ਮਾਮਾ ਜੀ ਦੇ ਜੱਦੀ ਮਕਾਨ ਦਾ ਲੈਂਟਰ ਪੈ ਰਿਹਾ। ਬਹੁਤ ਪੁਰਾਣਾ ਮਕਾਨ ਸੀਗਾ, ਨਾਨਾ ਜੀ ਦਾ ਬਣਾਇਆ 1973 ਦਾ। ਉਹਨੂੰ ਡੀਮੋਲਿਸ਼ ਕਰਕੇ ਢਾਹ ਕੇ ਨਵਾਂ ਮਕਾਨ ਸਾਡੇ ਮਾਮਾ ਜੀ ਕੈਲੀਫੋਰਨੀਆ ਦੇ ਸਿਟੀਜ਼ਨ ਹੈ ਗੁਰਮੁੱਖ ਸਿੰਘ ਗਰੇਵਾਲ ਬਣਾ ਰਹੇ ਆ। ਸੋ ਅੱਜ ਦੇ ਬਲੌਗ 'ਚ ਦਿਖਾਉਣਾ ਨਾਨਕਾ ਗੇੜੀ 02 ਦਾ ਸਾਰਾ ਰੰਗ ਮੇਲਾ ਝਾਕਾ ਬਾਕਾ। ਆ ਲਓ ਜੀ, ਆ ਖੜਾ ਮਟੀਰੀਅਲ, ਟਰੈਕਟਰ ਖੜਾ, ਸੀਮੈਂਟ, ਰੇਤਾ, ਬਜਰੀ, ਅਲਟਰਾਟੈਕ ਦਾ ਸੀਮੈਂਟ ਵਰਤਿਆ ਜਾ ਰਿਹਾ ਤੇ ਕ੍ਰੈਸ਼ਰ ਵਾਲੀ ਬਜਰੀ ਹੈ ਤੇ ਲੈਂਟਰ ਦੀ ਤਿਆਰੀ ਹੈ। ਤੇ ਸਾਡੇ ਮਾਮਾ ਜੀ ਖੜੇ ਸਰਦਾਰ gurmukhsinghgrewal। ਆਹ ਮਸ਼ੀਨ ਲੱਗੀ ਹੋਈ ਹੈ। ਇਹ ਜਿਹੜਾ ਫਰੰਟ ਹੈ, ਇਹ ਪੋਰਸ਼ਨ ਬਾਅਦ ਚ ਡਿਮੋਲਿਸ਼ ਕਰਕੇ ਵਿਹੜਾ ਬਣ ਜਾਣਾ। ਸੋ ਆਹ ਅੰਦਰ ਵਿਹੜਾ ਰੱਖ ਕੇ ਦੋ ਬੈੱਡਰੂਮ, ਇੱਧਰ ਕਿਚਨ ਏਰੀਆ ਹੋ ਜਾਊਗਾ ਤੇ ਛੋਟਾ ਜਿਹਾ ਰਹਿਣ ਬਸੇਰਾ ਬਣਾਉਣ ਜਾ ਰਹੇ ਆ ਸਾਡੇ ਮਾਮਾ ਜੀ ਸਰਦਾਰ gurmukhsinghgrewal। ਆ ਮਾਸਟਰ ਬੈੱਡਰੂਮ ਆ ਗਿਆ ਜੀ, ਨਾਲ ਵਾਸ਼ਰੂਮ ਏਰੀਆ। ਤੇ ਇੱਧਰ ਸੈਕੰਡ ਬੈੱਡਰੂਮ ਆ ਗਿਆ ਤੇ ਨਾਲ ਅੰਦਰ ਡਰੈਸਿੰਗ ਰੂਮ, ਇੱਥੇ ਕਬਰਡ ਵਗੈਰਾ ਬਣਨਗੇ ਤੇ ਆ ਬਾਹਰ ਵਿਹੜਾ, ਇੱਥੇ ਵਾਸ਼ਿੰਗ ਮਸ਼ੀਨ ਵਗੈਰਾ ਰੱਖੀ ਜਾ ਸਕਦੀ ਹੈ। ਤੇ ਅੱਜ ਲੈਂਟਰ ਦੇ ਮੌਕੇ ਤੇ ਮੈਂ ਤੇ ਮੰਮੀ ਪਹੁੰਚੇ ਸੀ। ਆਹ ਸਟੋਰ ਆ ਗਿਆ। ਇਹ ਭਾਈ ਸਾਹਿਬ ਸਾਡੇ ਮੇਨ ਠੇਕੇਦਾਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਕਦੋਂ ਤੱਕ ਕਰ ਦੂੰਗਾ ਜੀ ਕੰਪਲੀਟ? ਜੁਲਾਈ ਤੱਕ ਹੋ, ਜੁਲਾਈ ਤੱਕ, ਜੁਲਾਈ ਤੱਕ ਤਿਆਰੀ ਹੋ ਜੂ, ਹੈ ਨਾ?
ਇਹ ਤਾਂ ਆਪਣੇ, ਹਾਂਜੀ ਹਾਂ, ਹੋ ਜਾਣਾ। ਹਾਂ ਹਾਂ ਜੀ।
ਤੇ ਬਹੁਤ ਖਿੱਚ ਕੇ ਕੰਮ ਕਰਿਆ ਇਹਨਾਂ ਨੇ, ਮਹੀਨੇ ਇੱਕ ਲੈਂਟਰ ਤੇ ਲੈ ਕੇ ਕੰਮ। ਆ ਪੁਰਾਣੀ ਸਾਡੀ ਬੈਠਕ ਹੈ। ਤੇ ਸਪੈਸ਼ਲ ਅਸੀਂ ਲੈਂਟਰ ਤੇ ਪਹੁੰਚੇ।
ਨਹੀਂ, ਵਧੀਆ ਤੇਰੀ ਮਾਂ ਦੀ travel ਵੀ ਉਹਨਾਂ ਦਾ ਬਹੁਤ
ਲਓ ਜੀ, ਹੁਣ ਅਸੀਂ ਵਾਪਸੀ ਪਾਉਣ ਲੱਗੇ ਆ। ਲੈਂਟਰ ਤਾਂ ਸ਼ਾਮ ਤੱਕ ਚੱਲਣਾ। ਮਾਮਾ ਜੀ ਬੈਠੇ ਆ, ਸੋ ਅਸੀਂ ਛੋਟੀ ਜਿਹੀ ਹਾਜ਼ਰੀ ਲਵਾ ਕੇ ਹੁਣ ਵਾਪਸੀ ਮੰਮੀ ਇਹ ਜਾਣਾ। ਚੱਲੀਏ ਜੀ ਫਿਰ। ਸੋ ਅੱਜ ਦੂਜਾ ਦਿਨ ਸੀਗਾ ਸਾਡਾ ਨਾਨਕਾ ਗੇੜੀ, ਜਦੋਂ ਤੋਂ ਮਾਮਾ ਜੀ ਆਏ US। ਤੇ ਸਾਡਾ ਪੁਰਾਣਾ ਘਰ ਹੈ, ਬੈਠਕ ਸਾਡੀ, ਫੋਟੋਆਂ ਪਈਆਂ ਸਾਰੀਆਂ।
ਮੈਂ ਇਹਨਾਂ ਦੇ ਮਾਮਾ ਜੀ ਦੇ ਘਰ ਪਾਉਂਦਾ ਨਾ ਵੀ ਆਪਾਂ ਘਰ ਪਾਉਂਦੇ ਵੀ ਇਹਦੀ ਖੁਸ਼ੀ ਦੇ
ਤੇ ਨਾਨਕਾ ਗੇੜੀ ਵਲੌਗ।
ਹੈ।
Thank you, ਮਿਹਰਬਾਨੀ।